ਮਰਹਬਾ, ਇੱਕ ਵਾਰੀ ਫੇਰ ਸ਼ਹਿਰ ਲੁਧਿਆਣਾ, ਹੋਟਲ ਹਯਾਤ ਔਰ ਐਗਜੀਬਿਸ਼ਨ LWMA। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਜਿਹੜਾ ਵਿਜ਼ਟਰ ਹੈ ਉਹ ਖੁੱਲ ਕੇ ਪਹੁੰਚਿਆ ਹੋਇਆ ਲੁਧਿਆਣੇ ਸ਼ਹਿਰ 'ਚ। ਹਾਲਾਂਕਿ ਰਸਤੇ 'ਚ ਰੁਕਾਵਟਾਂ ਬਹੁਤ ਹੈ, ਪਰ ਉਹ ਜਿਹੜੇ ਕਹਿੰਦੇ ਨਾ, ਜਿਹੜੇ ਜਿਨ੍ਹਾਂ ਦਾ ਜਜ਼ਬਾ ਹੋਵੇ ਕੋਈ ਕੰਮ ਕਰਨ ਦਾ, ਉਹ ਪਹੁੰਚ ਹੀ ਜਾਂਦੇ ਆ। ਸੋ ਬਹੁਤ ਸਾਰੇ ਚਾਹੇ ਅੰਦੋਲਨ ਜਾਂ ਸੜਕਾਂ ਤੇ ਪ੍ਰਦਰਸ਼ਨ ਚੱਲ ਰਿਹਾ, ਉਸ ਦੇ ਬਾਵਜੂਦ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਵਿਜ਼ਟਰ ਪਹੁੰਚਿਆ ਹੋਇਆ। ਔਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਹੋਟਲ ਹਯਾਤ ਦੇ ਵਿੱਚ ਐਗਜੀਬਿਸ਼ਨ ਦੇ ਵਿੱਚ ਕਿੱਦਾਂ ਕਸਟਮਰ ਫੀਡਬੈਕ ਜਾਰੀ ਹੈ ਵਿੰਟਰ ਕਲੈਕਸ਼ਨ ਨੂੰ ਲੈ ਕੇ। ਸੋ ਗੱਲਬਾਤ ਕਰਦੇ ਹਾਂ, ਇਸ ਟਾਈਮ ਵਿਜ਼ਟਰ ਪਹੁੰਚੇ ਹੈ। ਸਰ ਨਮਸਕਾਰ।
ਨਮਸਕਾਰ ਸਰ।
ਸਰ ਆਪਕਾ ਨਾਮ?
ਗੌਰਵ ਸਰ।
ਕਹਾਂ ਸੇ ਹੈ?
ਬਠਿੰਡੇ ਤੋਂ ਜੀ।
ਬਠਿੰਡੇ ਤੋਂ।
ਹਾਂਜੀ।
ਬਹੁਤ ਅੱਜ ਐਕਸਾਈਟਿਡ ਹੈਗੇ ਸਰ, ਬਹੁਤ ਸਮਾਈਲ ਕਰ ਰਹੇ ਹੋ।
ਉਹ ਤਾਂ ਸਮਾਈਲ ਕਰ ਰਿਹਾ ਸਰ, ਲਾਸਟ ਟਾਈਮ ਵੀ ਬਸ ਤੁਸੀਂ ਮਿਲੇ ਸੀ ਨਾ ਸਾਨੂੰ, ਤਾਂ ਯਾਦ ਆ ਗਈ ਜੀ।
ਤੇ ਕਲੈਕਸ਼ਨ ਕਿੱਦਾਂ ਨਜ਼ਰ ਆ
ਬਹੁਤ ਵਧੀਆ ਸਰ, ਪਿਛਲੀ ਵਾਰ ਵੀ ਮੈਂ ਆਹੀ ਗੱਲ ਹੀ ਕਹੀ ਸੀਗੀ ਵੀ ਇੱਥੇ ਆਉਂਦੇ ਹਾਂ, ਸਾਨੂੰ ਬੜਾ ਬੈਨੀਫਿਟ ਮਿਲਦਾ ਹੈਗਾ।
ਜੀ?
ਇੱਕ ਜਗ੍ਹਾ 'ਤੇ ਹੀ ਸਾਨੂੰ ਸਾਰੇ ਘਰ ਮਿਲ ਜਾਂਦੇ ਆ ਜੀ, ਇਕੱਲੀ ਇਕੱਲੀ ਫੈਕਟਰੀ ਜਾਣ ਦੀ ਲੋੜ ਨਹੀਂ ਪੈਂਦੀ ਜੀ, ਬੜਾ ਟਾਈਮ ਬਚਦਾ ਜੀ।
ਜੀ।
ਤੇ ਜਿਹੜੇ ਕੰਮ ਸਾਡੇ ਤੁਸੀਂ ਐਂ ਲਾ ਲਓ ਸਾਨੂੰ 15 ਵਾਰੀਆਂ 'ਚ ਨਹੀਂ ਹੁੰਦੇ ਜੀ, ਉਹ ਇੱਕ ਦਿਨ 'ਚ ਹੀ ਹੋ ਜਾਂਦੇ ਕੰਮ।
ਪਰ ਅਸੀਂ ਪਿਛਲੀ ਵਾਰ ਵਾਲੀ ਕਲੈਕਸ਼ਨ ਨਹੀਂ ਦਿਖਾ ਰਹੇ, ਨਵੀਂ ਕਲੈਕਸ਼ਨ ਦਿਖਾ ਰਹੇ ਹਾਂ।
ਨਹੀਂ, ਕਲੈਕਸ਼ਨ ਸਾਰੀ ਨਵੀਂ ਹੈ ਸਰ, ਕਮਰਾ ਵੀ ਨਵਾਂ ਹੈ ਇਹ।
ਤੇ ਫਿਰ ਨਵੀਂ ਗੱਲ ਕਹੋ, ਤੁਸੀਂ ਵੀ ਨਵੀਂ ਗੱਲ ਕਹੋ।
ਗੱਲ ਸਰ ਪਹਿਲਾਂ ਵੀ ਆਪਾਂ ਝੂਠ ਨਹੀਂ ਕਹੀ ਸੀ, ਹੁਣ ਵੀ ਝੂਠ ਨਹੀਂ ਕਹੀ ਹੈਗੀ। ਜਿਹੜੀ ਗੱਲ ਸੱਚ ਆ ਆਪਾਂ ਉਹੀ ਮੂੰਹ 'ਚੋਂ ਆਪੇ ਨਿਕਲ ਜਾਂਦੀ ਹੈ ਜੀ।
ਆਪੇ ਨਿਕਲ ਰਹੀ ਹੈ।
ਹਾਂ, ਜਿਹੜੀ ਗੱਲ ਬਹੁਤ ਮਜ਼ਾ ਆਉਂਦਾ ਸਰ ਇੱਥੇ ਦੇਖ ਕੇ। ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਇਹਨਾਂ ਨੂੰ ਦੱਸ ਦਿੰਦੇ ਆ, ਕੋਈ ਲਾਂਭਾ ਹੁੰਦਾ ਇਹਨਾਂ ਸਿਰ ਮੱਥੇ ਉਹ ਵੀ ਲਾਹ ਦਈਦਾ ਇਹਨਾਂ ਤੋਂ ਜੀ।
ਜੀ।
ਤੇ ਸਾਰਾ ਪਤਾ ਲੱਗਦਾ ਰਹਿੰਦਾ ਵੀ ਅੱਜ ਕੱਲ੍ਹ ਹੁਣ ਅੱਗੇ ਕੀ ਵਿਕਣਾ ਕੀ ਨਹੀਂ, ਅੱਗੇ ਫਿਰ ਅਸੀਂ ਆਪਦੇ ਕਸਟਮਰਸ ਨੂੰ ਅੱਗੇ ਦੱਸ ਦਈਦਾ ਵੀ ਆਹ ਚੀਜ਼ਾਂ ਆਉਣ ਵਾਲੀਆਂ ਹੈਗੀਆਂ, ਤੁਸੀਂ ਪ੍ਰਪੇਅਰ ਰਹੋ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ।
ਸਾਨੂੰ ਮਤਲਬ ਜਿਵੇਂ ਅਸੀਂ ਹੋਲਸੇਲ ਦਾ ਕਰਦੇ ਹਾਂ ਤਾਂ ਸਾਨੂੰ ਬੜਾ ਬੈਨੀਫਿਟ ਮਿਲਦਾ ਹੈ।
ਸੋ ਇਕੱਲੇ ਆਏ ਹੋ ਕਿ ਹੋਰ ਦੋਸਤ ਵੀ?
ਨਹੀਂ ਸਰ, ਟੀਮ ਹੈਗੀ ਸਰ, ਵਰੁਣ।
ਅੱਛਾ, ਸਾਰੀ ਟੀਮ ਲੈ ਕੇ ਆਏ ਹੋ।
ਹਾਂ, ਟੀਮ ਹੈਗੀ, ਹਾਂਜੀ। ਮੈਂ ਹੋ ਗਿਆ, ਅਸੀਂ ਚਾਰ ਜਣੇ ਇਕੱਠੇ ਹੀ ਕਰਦੇ ਹਾਂ ਸਰ ਪਰਚੇਜ਼।
ਇੱਕ ਟੀਮ ਦਾ ਫੀਡਬੈਕ ਹੋ ਜਾਂਦਾ। Very good. ਸਾਰੇ ਬਠਿੰਡੇ ਤੋਂ?
ਨਹੀਂ, ਮੈਂ ਬਠਿੰਡੇ ਤੋਂ ਹਾਂ, ਜੀਰੇ ਤੋਂ ਹੈ ਪਾਰਟੀ ਸਰ, ਤੇ ਇੱਕ ਭਾਈ ਸਾਹਿਬ ਫਤਿਹਗੜ੍ਹ ਤੋਂ ਹੈ ਜੀ, ਇੱਕ ਪਟਿਆਲੇ ਤੋਂ ਹੈ ਜੀ।
ਅੱਛਾ ਜੀ, Very good.
ਹਾਂਜੀ।
ਮਤਲਬ ਚਾਰੋਂ ਦੋਸਤ ਮਿਲ ਕੇ ਆ ਜਾਂਦੇ ਹੋ, ਨਾਲੇ ਕੰਮ ਹੋ ਜਾਂਦਾ, ਨਾਲੇ ਇੱਕ ਦੂਸਰੇ ਦੀ ਰਾਏ ਹੋ ਜਾਂਦੀ।
ਹਾਂਜੀ, ਇਕੱਠੀ ਕਰਦੇ ਹਾਂ ਪਰਚੇਜ਼ ਸਰ। ਹੋਰ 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 ਬਿਲਕੁਲ ਸਰ, ਇਕੱਠੀ ਕਰਦੇ ਹਾਂ, ਜਿੰਨੇ ਵਾਰ ਵੀ ਆਉਂਦੇ ਹਮੇਸ਼ਾ ਇਕੱਠੀ ਆਈਦਾ ਜੀ।
ਠੀਕ ਹੈ ਜੀ ਸਰ, ਬਹੁਤ ਵਧੀਆ ਸਮਾਈਲ ਹੈ, ਇੱਦਾਂ ਹੀ ਹੱਸਦੇ ਰਹੋ sir.
ਹਾਂਜੀ, thank you sir.
Sir ਨਮਸਕਾਰ ਜੀ।
ਹਾਂਜੀ, ਨਮਸਕਾਰ ਜੀ ਸੰਦੀਪ ਜੀ।
ਸਰ ਤੁਹਾਡਾ ਨਾਮ?
ਮੇਰਾ ਨਾਮ ਸੰਦੀਪ ਧੀਰ ਜੀ।
ਸਰ ਉਹ ਤਾਂ ਮੇਰਾ ਨਾਮ ਹੈ ਸੰਦੀਪ।
ਤੇ ਮੇਰਾ ਸੰਦੀਪ ਧੀਰ ਲਵਲੀ ਹੈ ਜੀ।
ਅੱਛਾ, ਤੁਸੀਂ ਲਵਲੀ ਵੀ ਨਾਲ ਹੋ। ਤੇ ਦੇਖੋ ਕਿੱਦਾਂ ਫਰਕ ਰੱਖ ਲਿਆ ਹੈ ਨਾ, ਕ੍ਰੀਏਟੀਵਿਟੀ ਹੈ।
ਹਾਂ, ਫਰਕ ਰੱਖ ਲੈ, ਕ੍ਰੀਏਟੀਵਿਟੀ ਹੈ ਜੀ, ਠੀਕ ਹੈ ਜੀ।
ਕੀ ਕਹਿਣਾ ਚਾਹੋਗੇ ਸਰ, ਕਿੱਦਾਂ ਦਾ ਮਾਹੌਲ ਹੈ?
ਬਹੁਤ ਅੱਛਾ ਮਾਹੌਲ ਹੈ ਜੀ।
ਜੀ।
ਸਵੇਰ ਤੋਂ ਅੱਜ ਸੈੱਟ ਸ਼ੁਰੂ ਹੋਇਆ, ਅਸੀਂ ਓਪਨਿੰਗ ਲਗਭਗ 11 ਵਜੇ ਕੀਤੀ ਹੈ। ਉਸ ਤੋਂ ਬਾਅਦ ਇੰਨਾ ਕੁ ਬੂਮ ਆਇਆ ਸਾਰੇ ਕਮਰਿਆਂ 'ਚ, ਮਤਲਬ ਕਸਟਮਰ ਦੀ ਬ੍ਰੇਕ ਹੀ ਲੱਗ ਰਹੀ, ਹਰ ਰੂਮ 'ਚ ਪੂਰਾ ਰਸ਼ ਹੈ ਔਰ ਕਸਟਮਰ ਮਾਲ ਲਿਖਾਉਣ ਲਈ ਉਤਸ਼ਾਹਿਤ ਹੈ ਔਰ ਪੂਰਾ ਮਾਲ ਲਿਖਾ ਰਿਹਾ। ਔਰ <coughs> ਮੇਰੀ ਤਾਂ ਇਹ ਵਿਸ਼ ਹੈ, ਜਿੰਨੇ ਵੀ ਮੇਰੇ ਪਾਰਟੀਸਪੇਟ ਹੈ, ਪਰਮਾਤਮਾ ਸਭ ਨੂੰ ਬਹੁਤ ਤਰੱਕੀ ਦੇਵੇ, ਸਭ ਨੂੰ ਸੋਧ ਮੁਬਾਰਕਾਂ ਜੀ ਇਸ ਦੀ ਕਾਮਯਾਬੀ ਦੀ।
ਕਿੰਨੇ ਪਾਰਟਿਸਪੇਟ ਹੈ ਸਰ ਇਸ ਵਾਰ?
ਇਸ ਵਾਰ 147 ਪਾਰਟੀਸਪੇਟ ਹੈ।
147 ਪਾਰਟਿਸਪੇਟ।
ਹਾਂਜੀ।
ਗੱਲਬਾਤ ਕਰੀਏ ਸਰ, ਰਸਤੇ 'ਚ ਸ਼ੰਭੂ ਬਾਰਡਰ ਤੇ ਬੈਰੀਅਰ ਵੀ ਲੱਗੇ ਹੋਏ ਹੈ ਔਰ ਮੰਦਭਾਗੀ ਗੱਲ ਹੈ ਕਿ ਬੜੀ ਦੇਰ ਤੋਂ ਕਿਸਾਨ ਅੰਦੋਲਨ ਚੱਲ ਰਿਹਾ, ਕੀ ਉਹਦਾ ਇੰਪੈਕਟ ਪੈ ਰਿਹਾ ਜੀ?
ਦੇਖੋ, ਇੰਪੈਕਟ ਕੰਮ ਦਾ ਨੁਕਸਾਨ ਤਾਂ ਹੋ ਹੀ ਰਿਹਾ ਵਾ, ਉਹ ਤਾਂ ਅਸੀਂ ਸਰਕਾਰਾਂ ਨੂੰ, ਸੰਸਥਾਵਾਂ ਨੂੰ ਮਿਲ ਕੇ ਅਸੀਂ ਬੜੀਆਂ ਲੈਟਰਾਂ ਭੇਜੀਆਂ।
ਜੀ।
ਦੇਖੋ, ਕੰਮ ਦਾ ਪੇਟੀਆਂ ਜਾਣੀ, ਕੋਈ ਪੇਟੀ ਜਿਹੜੀ ਤੀਜੇ ਦਿਨ ਪਹੁੰਚਣੀ ਹੈ, ਉਹ 15 ਦਿਨ, 12 ਦਿਨ 'ਚ ਪਹੁੰਚ ਰਹੀ ਹੈ। ਗਾਹਕ ਜਿਹੜਾ ਮਾਲ ਚਾਹੀਦਾ, ਅੱਜ ਗਾਹਕ ਹੈਗਾ ਪਰ ਉਹ ਮਾਲ ਨਹੀਂ ਵਿਕ ਪਾ ਰਿਹਾ, ਮਤਲਬ ਉਹ ਦਿੱਕਤ ਤਾਂ ਹੈਗੀ ਆ।
ਜੀ।
ਪਰ ਗਾਹਕ ਨੂੰ ਜਿੱਦਾਂ ਹੁਣ ਟ੍ਰੇਨਾਂ ਖੁੱਲ੍ਹ ਗਈਆਂ, ਗਾਹਕ ਨੂੰ ਸੁਵਿਧਾ ਮਿਲ ਗਈ, ਟ੍ਰੇਨਾਂ 'ਚ ਗਾਹਕ ਪੂਰਾ ਆਇਆ, ਬਾਏ ਰੋਡ ਗਾਹਕ ਆਇਆ, ਜਰਾ ਥੋੜ੍ਹੀ ਸਮੱਸਿਆ ਜ਼ਰੂਰ ਆਈ ਹੈ, ਪਰ ਗਾਹਕ ਪਹੁੰਚਿਆ ਹੈ ਟਾਈਮ ਨਾਲ ਉੱਥੇ।
ਜੀ। ਓਕੇ।
ਤੇ ਦੂਜੀ ਗੱਲ ਅਸੀਂ ਕਹਿੰਦੇ ਵੀ ਜਿੱਦਾਂ ਕਿ ਹੁਣ ਏਅਰਪੋਰਟ ਚਾਲੂ ਹੋ ਜਾਊਗਾ, ਗਾਹਕ ਜਿਹੜੇ ਆ ਰਹੇ ਆ, ਅੱਜ ਸਵੇਰ ਦੇ ਮੇਰੇ ਕੋਲ ਤਿੰਨ ਚਾਰ ਗਾਹਕ ਕਹਿੰਦੇ ਵੀ ਦੀਪ ਸਾਹਿਬ, ਲੁਧਿਆਣਾ ਕਾ ਏਅਰਪੋਰਟ ਕਬ ਚਾਲੂ? ਉਹ ਜਿੱਦਾਂ ਕਿ ਸਾਨੂੰ ਬਿੱਟੂ ਜੀ ਨੇ ਆਸ਼ਵਾਸਨ ਦਿੱਤਾ ਸੀਗਾ, ਜਦੋਂ ਤੁਸੀਂ ਨਾਲ ਹੀ ਸੀਗੇ, ਉਹਨਾਂ ਨੇ ਕਿਹਾ ਸੀ 1 ਅਕਤੂਬਰ ਤੋਂ ਪਹਿਲਾਂ ਏਅਰਪੋਰਟ ਚਾਲੂ ਕਰਾਵਾਂਗੇ।
ਜੀ ਜੀ।
ਅਸੀਂ ਡਿਮਾਂਡ ਕਰਦੇ ਵੀ ਉਹ ਪੱਕਾ ਚਾਲੂ ਕਰਾ ਦਿਓ।
ਜੀ ਜੀ। ਤੇ ਜਿਹੜਾ ਮਾਲ ਵੀ ਹੁਣ ਬਾਈ ਟ੍ਰੇਨ ਈਜ਼ੀਲੀ ਪਹੁੰਚ ਰਿਹਾ ਫਿਰ?
ਦੇਖੋ, ਬਾਈ ਟ੍ਰੇਨ ਜਾ ਰਿਹਾ, ਪਰ ਜ਼ਿਆਦਾਤਰ ਦੇਖੋ ਯੂਪੀ ਦਾ ਮਾਲ ਬਾਈ ਟ੍ਰੇਨ ਨਹੀਂ ਜਾਂਦਾ, ਦਿੱਲੀ ਦਾ ਮਾਲ ਚੱਲ ਜਾਂਦਾ ਬਾਈ ਟ੍ਰੇਨ। ਉੱਜੇ ਦਾ ਯੂਪੀ, ਸ਼੍ਰੀਨਗਰ, ਇਹ ਬਾਈ ਟਰਾਂਸਪੋਰਟ ਹੀ ਮਾਲ ਜਾਂਦੇ ਆ। ਦੇਖੋ, ਜਿੱਦਾਂ ਯੂਪੀ ਐਮਪੀ ਦਾ ਮਾਲ ਹੈ, ਬਹੁਤ ਪਰੇਸ਼ਾਨੀ ਹੋ ਰਹੀ ਹੈ, ਇਹਨਾਂ ਦੇ ਕਸਟਮਰ ਬਹੁਤ ਆਏ ਹੋਏ ਆ।
ਉਹਦੇ 'ਚ ਪਰੇਸ਼ਾਨੀ ਆ ਰਹੀ ਹੈ। ਤੇ ਤੁਸੀਂ ਬਿੱਟੂ ਜੀ ਨੂੰ ਇਦਾਂ ਦੀ ਗੱਲਾਂ ਦੱਸੀਆਂ?
ਦੱਸੀਆਂ ਜੀ, ਬਿਲਕੁਲ। ਅਸੀਂ ਬਿਲਕੁਲ ਬਿੱਟੂ ਜੀ ਨਾਲ ਰਾਏ ਕੀਤੀ, ਬਿੱਟੂ ਜੀ ਨੂੰ ਗੱਲ ਦੱਸੀ ਹੈ ਵੀ ਇੱਦਾਂ ਸਾਨੂੰ ਇਹ ਦਿੱਕਤ ਆ ਰਹੀ ਹੈ, ਸਾਡੀ ਸਮੱਸਿਆ।
ਜੀ।
ਬਿੱਟੂ ਜੀ ਨੇ ਕਿਹਾ, ਬਿੱਟੂ ਜੀ ਨੇ ਸ਼ਾਇਦ ਅੱਜ ਸ਼ਾਮ ਨੂੰ 6:30 ਵਜੇ ਸਾਡੇ ਕੋਲ ਆਉਣਾ ਵੀ ਹੈ, ਤੇ ਜੇ ਆਉਂਦੇ ਆ ਅਸੀਂ ਉਹਨਾਂ ਨਾਲ ਰੂਬਰੂ ਹੋਵਾਂਗੇ, ਗੱਲ ਕਰਾਂਗੇ, ਭਾਈ ਸਾਡੀ ਇਹ ਸਮੱਸਿਆ ਨੂੰ ਦੂਰ ਕੀਤਾ ਜਾਵੇ, ਕਿਉਂਕਿ ਉਹਨਾਂ ਨੂੰ ਦੇਖੀ ਜਾਣਾ ਜਿੰਨਾ ਰਸ਼ ਹੈ ਵੀ ਉਹ ਕਸਟਮਰ ਨੂੰ ਪੂਰਾ ਉਹ ਮਿਲ ਨਹੀਂ ਰਿਹਾ ਜੋ ਚਾਹੁੰਦੇ।
ਜੀ। ਅੱਛਾ। ਜੀ। ਬਿੱਟੂ ਜੀ ਹੁਣ ਫੋਨ ਚੱਕ ਲੈਂਦੇ?
ਹਾਂਜੀ, ਫੋਨ ਚੱਕਦੇ ਆ ਜੀ, ਮਤਲਬ ਲਗਭਗ ਪਹਿਲੀ ਕਾਲ ਹੀ ਚੱਕੀ ਜਾ ਰਹੀ ਹੈ।
ਚਲੋ, ਪਰ ਇਹਨਾਂ ਸੋਚ ਸਮਝ ਕੇ ਬੋਲ ਰਹੇ ਹੋ, ਸੋਚ ਰਹੇ ਹੋ ਕਿ ਬੋਲਾਂ ਕਿ ਨਾ ਬੋਲਾਂ, ਦੇਖ ਲਓ ਅਜੇ ਕੋਈ ਗੱਲ।
ਨਹੀਂ ਨਹੀਂ, ਸੋਚ ਸਮਝ ਕੇ ਨਹੀਂ ਬੋਲ ਰਿਹਾ। ਨਹੀਂ ਨਹੀਂ ਨਹੀਂ, ਜ਼ਰੂਰ ਜੀ, ਨਹੀਂ ਜੀ ਨਹੀਂ, ਬਿੱਟੂ ਜੀ ਫੋਨ ਚੱਕ ਰਹੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਰਾਜਾ ਵੜਿੰਗ ਵੀ ਬਹੁਤ ਸਪੋਰਟ ਕਰ ਰਹੇ, ਕੋਈ ਇੱਦਾਂ ਦੀ ਗੱਲ ਨਹੀਂ।
ਅੱਛਾ, ਤੇ ਜਿਹੜੇ ਸਾਂਸਦ ਅਰੋੜਾ ਜੀ ਉਹ ਨਹੀਂ ਕਰ ਰਹੇ?
ਨਹੀਂ, ਅਰੋੜਾ ਜੀ ਵੀ ਪੂਰਾ ਕਰ ਰਹੇ। ਸਾਡੇ ਤਾਂ ਲੁਧਿਆਣੇ ਦੇ ਹੁਣ ਇਹ ਦੇਖੋ, ਅਗਲੇ 5 ਸਾਲ ਲੁਧਿਆਣੇ ਦੀ ਤਰੱਕੀ ਦੇ ਹੈ, ਕਿਉਂਕਿ ਤਿੰਨੋਂ ਸਾਂਸਦ ਲੁਧਿਆਣੇ ਤੋਂ ਸਰਕਾਰ 'ਚ ਹੈ।
ਹੂੰ।
ਪੰਜਾਬ 'ਚ ਅਰੋੜਾ ਜੀ ਦੀ ਸਰਕਾਰ ਹੈ, ਦਿੱਲੀ 'ਚ ਬਿੱਟੂ ਜੀ ਦੀ ਸਰਕਾਰ ਹੈ, ਰਾਜਾ ਵੜਿੰਗ ਜੀ ਐਮਪੀ ਸਰਕਾਰ ਹੈ।
ਵਿਪਕਸ਼ ਦੀ ਸਰਕਾਰ ਹੈ।
ਮਤਲਬ ਚਲੋ ਤਿੰਨੋਂ ਐਮਪੀ ਮਤਲਬ ਇੱਦਾਂ ਡਿਫਰੈਂਟ ਪਾਰਟੀ ਤੋਂ ਮਿਲੇ, ਜਿੱਥੇ ਕਿ ਕੰਮ ਕਰਨ ਉਮੀਦ ਹੈ ਵੀ ਅਗਲੇ 5 ਸਾਲ ਲੁਧਿਆਣੇ ਦੀ ਬਹੁਤ ਤਰੱਕੀ ਹੋਊ।
ਜੀ। ਤੇ ਜਿਹੜਾ ਇਸ ਵਾਰੀ ਕੀ ਨਵੀਂ ਚੀਜ਼ਾਂ ਕੀ ਬਣਾਈਆਂ?
ਨਵੀਂ ਚੀਜ਼ਾਂ ਇੱਦਾਂ ਬਹੁਤ ਇੰਡੀਅਨ ਕੱਪੜੇ ਵੀ ਬਹੁਤ ਅੱਛੇ ਚੱਲ ਰਹੇ ਆ, ਇੰਪੋਰਟਡ ਵੀ ਚੱਲ ਰਹੇ ਆ। ਇੰਡੀਅਨ ਧਾਗਾ ਵੀ ਅੱਛਾ ਚੱਲ ਰਿਹਾ, ਇੰਪੋਰਟਡ ਧਾਗੇ ਦੀ ਜ਼ਿਆਦਾ ਡਿਮਾਂਡ ਹੈ।
ਅੱਛਾ,
ਪਰ ਕੱਪੜੇ 'ਚ ਜੇ ਆਈਏ ਇੰਡੀਅਨ ਕੱਪੜੇ ਦਾ ਅੱਛਾ, ਇੰਡੀਅਨ ਕੱਪੜੇ ਵਾਲਿਆਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਬੜੇ ਅੱਛੇ ਕੱਪੜੇ ਬਣਾਏ ਆ।
ਠੀਕ ਹੈ, thank you sir. So live ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਜਿਹੜਾ ਮਾਹੌਲ ਹੈ, ਕੀ ਚੀਜ਼ਾਂ ਹੈਗੀਆਂ। ਸੋ ਗੱਲਬਾਤ ਕਰਦੇ ਹਾਂ ਯੰਗਸਟਰਸ ਨਾਲ, ਕੀ ਕਹਿਣਾ ਚਾਹੁੰਦੇ ਯੰਗਸਟਰਸ?
ਆ ਮੇਰਾ ਦੇ ਦੇ, ਮੈਂ ਇਹ ਲਾ ਦੇ, ਲਿਖੀ ਨਾ ਨਾ, ਇਹ ਲਿਖੀ ਨਾ ਨਾ ਮੰਗਾਨੇ ਕੂਪਨ ਆ ਰਹੇ 15 ਦਿਨ
ਬਹੁਤ ਵਧੀਆ ਮਾਹੌਲ ਹੈ, ਬਹੁਤ ਵਧੀਆ ਫੁੱਟਫਾਲ ਚੱਲ ਰਹੀ ਹੈ
ਜੀ।
ਇਹ ਤਾਂ ਦੇ ਹੋ ਗਏ ਤੇਰੇ ਪੂਰੇ।
ਇਸ ਟਾਈਮ। ਕਾਫੀ ਇੰਪੋਰਟਡ ਚੀਜ਼ਾਂ ਇੰਟਰੋਡਿਊਸ ਹੋਈਆਂ ਅਤੇ ਸਾਰਾ ਕੁਛ ਕਸਟਮਰ ਇੰਡੀਅਨ ਵੀ ਪਸੰਦ ਕਰ ਰਿਹਾ, ਇੰਪੋਰਟਡ ਵੀ ਪਸੰਦ ਕਰ ਰਿਹਾ।
ਜੀ। ਵਿਜ਼ਟਰ ਜ਼ਿਆਦਾ ਕਿੱਥੋਂ ਆ ਰਹੇ?
ਵਿਜ਼ਟਰਸ ਯੂਪੀ ਤੋਂ ਵੀ ਆ ਰਹੇ, ਐਮਪੀ ਤੋਂ ਵੀ ਆ ਰਹੇ ਹੈ, ਪੰਜਾਬ ਹਰਿਆਣਾ ਤੋਂ ਵੀ ਵਿਜ਼ਟਰ ਆ ਰਹੇ, ਮਤਲਬ ਇਹ ਸਟੇਟਸ ਤੋਂ ਵਿਜ਼ਟਰਸ ਆ ਰਹੇ।
ਓਕੇ, ਮਾਹੌਲ ਅੱਛਾ ਹੈ।
ਹਾਂਜੀ, ਮਾਹੌਲ ਅੱਛਾ ਚੱਲ ਰਿਹਾ।
Thank you sir. ਸੋ
ਸਾਨੂੰ ਉਮੀਦ ਹੈ ਕਿ ਪਿਛਲੇ ਸਾਲ ਨਾਲੋਂ ਜ਼ਿਆਦਾ ਵਧੀਆ ਇਸ ਸਾਲ ਰਿਸਪੋਂਸ ਰਹੂਗਾ।
ਚਲੋ, ਬਹੁਤ ਅੱਛੀ ਗੱਲ ਹੈ ਜੇ ਇਦਾਂ ਦੀਆਂ ਗੱਲਾਂ ਹੁੰਦੀਆਂ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਜਿਹੜਾ Softgrey ਦੇ ਸਟਾਲ ਤੋਂ ਔਰ ਮੈਨਸ ਵੇਅਰ ਦੇ ਜਿਹੜੇ ਹੈ ਪ੍ਰੋਡਕਟ ਬਣਦੇ ਆ।
ਡਬਲ ਨਹੀਂ ਹੁੰਦਾ,
ਸੋ ਫਿਲਹਾਲ ਇਹ ਸੀ ਇਸ ਟਾਈਮ ਦਾ ਅਪਡੇਟ ਸੌਫਟ ਗ੍ਰੇਡ ਨੂੰ ਲੈ ਕੇ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।